ਜੋ ਮੰਗਲ ਸਿਮਰੈ ਐਸੀ ਚਿੰਤਾ ਮਹਿ ਮਰੈ।
ਹਾਂਜੀ, ਮੈਂ ਉਹ ਬ- ਸੋਨੀਆ ਮੈਡਮ ਜੀ ਵਾਲੇ ਤੇ ਨਾ ਵਟਸਐਪ ਕਰਤੇ ਹੈਗੇ ਜੀ। ਹਾਂਜੀ, ਦੋ ਕੁ ਲਾਈਨਾਂ ਲਿਖਤੀਆਂ ਵੀ ਉਦੋਂ ਪਹਿਲਾਂ, ਸ਼ੁਰੂ ਹੋਣ ਤੋਂ ਪਹਿਲਾਂ ਦੇ ਹੀ ਹੈਗੇ ਜੀ ਉਹ। ਉਸ ਹਿਸਾਬ ਨਾਲ ਬਣਾ ਦਿਓ। ਬਾਕੀ ਮੈਂ ਉਗਰਾਹਾਂ ਦੀ ਕਰ ਲਈ ਬੈਠ, ਉਹ ਭੇਜਦਾ ਤੁਹਾਨੂੰ, ਬਾਕੀ ਸ਼ਾਰਟ ਕਰੀ ਜਾਂਦੇ ਜੀ। ਠੀਕ ਹੈ।
ਜੋ ਮੰਗਲ ਸਿਮਰੈ।
ਅੰਤਿਮ ਅਰਦਾਸ ਆ ਜੀ ਅੱਜ ਸ਼ੁਭਕਰਨ ਦੀ, ਕੀ ਕਹਿਣਾ ਚਾਹੋਗੇ? ਕੀ ਕਿਸਾਨ ਮੋਰਚੇ ਵੱਲੋਂ ਕਿਹੜੇ ਕਿਹੜੇ ਆਗੂ ਪਹੁੰਚ ਰਹੇ ਆ?
ਵੇਖੋ, ਸ਼ੁਭਕਰਨ ਜਿਹੜਾ ਹੈ ਉਹ ਸਾਰੇ ਅੱਜ ਕਿਸਾਨ ਅੰਦੋਲਨ ਦਾ ਸ਼ਹੀਦ ਹੈ। ਅਸੀਂ ਜ਼ੋਰ ਦੇ ਕੇ ਜਿਹੜਾ ਆਪਣਾ ਪੇਚ ਅੜਿਆ ਰਿਹਾ ਪੰਜਾਬ ਸਰਕਾਰ ਨਾਲ ਕਿ ਇਹ ਹਰਿਆਣੇ ਦੇ ਮੁਲਾਜ਼ਮਾਂ ਦੀ ਗੋਲੀ ਨਾਲ ਸ਼ਹੀਦ ਹੋਇਆ, ਜੇ ਪੰਜਾਬ ਸਰਕਾਰ ਇਹਨੂੰ ਸ਼ਹੀਦ ਦਾ ਦਰਜਾ ਦੇਵੇ। ਸਰਕਾਰ ਨੇ ਮੰਨ ਲਿਆ ਕਿ ਅਸੀਂ ਸ਼ਹੀਦ ਦਾ ਦਰਜਾ ਦੇਵਾਂਗੇ। ਅੱਜ ਉਹਦੀ ਅੰਤਿਮ ਅਰਦਾਸ ਦੇ ਵਿੱਚ ਮੈਨੂੰ ਇਹ ਲੱਗਦਾ ਵੀ ਕੋਈ ਭਾਰਤ ਦੇ ਵਿੱਚੋਂ ਕੋਈ ਸਟੇਟ ਨਹੀਂ ਰਹਿਣੀ ਜਿਹੜਾ ਕਿਸਾਨ ਆਗੂ ਜਾਂ ਜਿਹੜਾ ਵਰਕਰ ਜਾਂ ਜਿਹੜਾ ਮਜ਼ਦੂਰ ਜਾਂ ਜਿਹੜਾ ਮੁਲਾਜ਼ਮ ਇਸ ਵਿੱਚ ਸ਼ਾਮਲ ਨਾ ਹੋਣ। ਬਹੁਤ ਵੱਡਾ ਇਕੱਠ ਹੋਣਾ, ਬਹੁਤ ਵੱਡੇ ਸਾਰੇ ਹੀ ਆਗੂ ਜਿਹੜੇ ਇਸ ਸਮਾਗਮ ਵਿੱਚ ਪਹੁੰਚ ਰਹੇ ਨੇ।
ਜਿਹੜੀਆਂ ਮੰਗਾਂ ਰੱਖੀਆਂ ਗਈਆਂ ਸੀ ਭੋਗ ਤੋਂ ਪਹਿਲਾਂ, ਸਰਕਾਰ ਨੇ ਪੂਰੀਆਂ ਕੀਤੀਆਂ?
ਨਹੀਂ, ਜਿਹੜੀਆਂ ਇਹਦੇ ਨਾਲ ਸੰਬੰਧਿਤ ਹੈ ਸ਼ੁਭਕਰਨ ਨਾਲ, ਉਹ ਅੱਜ ਜਿਹੜੀ ਇੱਕ ਕਰੋੜ ਰੁਪਏ ਵਾਲੀ ਰਾਸ਼ੀ ਹੈ, ਉਹ ਲਟਕੀ ਨੂੰ ਨੌਕਰੀ ਵਾਲੀ ਗੱਲ ਹੈ,
ਹੂੰ ਹੂੰ
ਜਿਹੜਾ ਇਹਨੂੰ ਸ਼ਹੀਦੀ ਦਰਜਾ ਦੇਣ ਵਾਲੀ ਗੱਲ ਹੈ, ਉਹ ਜਿਹੜੀ ਗੱਲ ਲਗਭਗ ਗੱਲੀਂ ਬਾਤੀ ਹੋ ਗਈ ਹੈ। ਉਹ ਕੋਈ ਅਧਿਕਾਰੀ ਆਊ ਇੱਥੇ ਅਨਾਊਂਸਮੈਂਟ ਜ਼ਰੂਰ ਸਾਨੂੰ ਇਸ ਤੇ ਵਿਸ਼ਵਾਸ ਕਰਕੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ, ਇੱਕ ਦੋ ਦਿਨਾਂ ਦੇ ਵਿੱਚ ਮੁੱਖ ਮੰਤਰੀ ਜਿਹੜਾ ਹੈ ਮੈਨੂੰ ਲੱਗਦਾ ਉਹ ਚੈੱਕ ਜਿਹੜਾ ਦੇ
ਅਗਲੀ ਰਣਨੀਤੀ ਸੰਬੰਧੀ ਕੋਈ ਫੈਸਲਾ ਲਿਆ ਜਾ ਸਕਦਾ ਅੱਜ?
ਆ ਉਹ ਲਵਾਂਗੇ।
ਅੱਜ
ਅਗਲੀ ਰਣਨੀਤੀ ਬਾਰੇ ਅੱਜ ਹੋ ਸਕਦਾ ਸਮਾਂ ਜੇ ਨਾ ਬਚਿਆ, ਜੇ ਸਾਡੀ ਗੱਲਬਾਤ ਹੋ ਗਈ, ਕਿਉਂਕਿ ਜਿੰਨੇ ਲੀਡਰ ਆਉਣੇ ਆ ਸਾਰਿਆਂ ਦਾ ਮਿਲਣ ਦਾ ਗੱਲਬਾਤ 'ਚ ਲਾਜ਼ਮੀ, ਜੇ ਇੱਥੋਂ ਵੀ ਨਾ ਹੋਇਆ ਤਾਂ ਚਾਰ ਪੰਜ ਵਜੇ ਪੀਸੀ ਦੇ ਵਿੱਚ ਅਗਲਾ ਪ੍ਰੋਗਰਾਮ ਲਾਂਚ ਕਰਾਂਗੇ।
ਅੱਛਾ ਜੀ, ਹੂੰ ਪੰਜ ਵਜੇ ਪੀਸੀ ਰੱਖੀ ਹੈ?
ਔਰ ਹਜੇ ਰੱਖੀ ਨਹੀਂ, ਜੇ ਇਧਰੋਂ ਟਾਈਮ ਨਾ ਰਿਹਾ ਕੋਸ਼ਿਸ਼ ਕਰਾਂਗੇ ਭੋਗ ਤੋਂ ਬਾਅਦ ਹੀ ਬੋਲਿਆ ਜਾਵੇ, ਪਰ ਫੇਰ ਵੀ ਜੇ ਕੋਈ ਦਿੱਕਤ ਟਾਈਮ ਨਾ ਮਿਲਣ ਕਰਨ ਕਰਕੇ ਨਾ ਵਿਚਾਰਿਆ ਗਿਆ ਤਾਂ ਫਿਰ ਹੋ ਸਕਦਾ ਥੋੜ੍ਹਾ ਜਿਹਾ ਲੇਟ ਹੋ ਜਾਵੇ।
ਠੀਕ ਹੈ, ਠੀਕ ਹੈ ਜੀ। ਉਗਰਾਹਾਂ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਅੰਤਿਮ ਅਰਦਾਸ 'ਚ ਪਹੁੰਚੇ ਹੋ, ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ, ਲਗਾਤਾਰ ਸਵਾਲ ਉੱਠ ਰਹੇ ਨੇ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਉੱਤੇ।
ਦੇਖੋ, ਅੱਜ ਸ਼ੁਭਕਰਨ ਦੀ ਅੰਤਿਮ ਅਰਦਾਸ 'ਤੇ ਪਹੁੰਚਿਆ ਅਸੀਂ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਪਹੁੰਚਿਆ। ਇਸ ਮੌਕੇ ਤਾਂ ਅਸੀਂ ਇਹੀ ਕਹਿ ਸਕਦੇ ਹਾਂ ਵੀ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੀ ਖਾਤਰ, ਪਰਿਵਾਰ ਦਾ ਹੋਣ ਵਾਲਾ ਘਾਟਾ ਅਸੀਂ ਪੂਰਾ ਤਾਂ ਨਹੀਂ ਕਰ ਸਕਦੇ। ਅੱਜ ਤਾਂ ਚਾਰ ਸ਼ਬਦ ਅਸੀਂ ਉਹ ਪਰਿਵਾਰ ਨੂੰ ਜਿਸ ਤਰ੍ਹਾਂ ਦਾ ਹਾਦਸੇ ਦਾ ਸਾਹਮਣਾ ਕਰਨਾ ਪੈ ਰਿਹਾ, ਅਸੀਂ ਚਾਰ ਸ਼ਬਦ ਉਹਦੇ ਵਾਸਤੇ ਕਹਿਣ ਆਏ ਹਾਂ। ਦੂਜੀਆਂ ਗੱਲਾਂ ਤਾਂ ਅੱਜ ਅਸੀਂ ਇੱਥੇ ਕਰਨੀਆਂ।
ਸਰਕਾਰ ਨੇ ਜੋ ਮੰਗਾਂ ਰੱਖੀਆਂ ਗਈਆਂ ਸ਼ੁਭਕਰਨ ਦੇ ਪਰਿਵਾਰ ਨੂੰ ਲੈ ਕੇ, ਉਹਨਾਂ ਸੰਬੰਧੀ ਕੋਈ ਫੈਸਲਾ ਹੋਇਆ? ਜਿਸ ਤਰ੍ਹਾਂ ਸ਼ਹੀਦ ਦਾ ਦਰਜਾ ਸੀ, ਆਰਥਿਕ ਮਦਦ ਸੀ, ਨੌਕਰੀ ਦੀ ਗੱਲ ਸੀਗੀ।
ਦੇਖੋ, ਇਹਨਾਂ ਦਾ ਬਹੁਤਾ ਤਾਂ ਸੰਬੰਧਿਤ ਜਥੇਬੰਦੀਆਂ ਨੂੰ ਪਤਾ, ਜਿਹੜੇ ਫੋਰਮ ਦੇ ਲੋਕ ਉਹਨਾਂ ਨੇ ਗੱਲਬਾਤ ਸਰਕਾਰ 'ਚ ਜਾਂਦੇ ਨੇ, ਬਹੁਤਾ ਤਾਂ ਉਹੀ ਕਹਿ ਸਕਦੇ ਨੇ। ਪਰ ਜਿੰਨੀਆਂ ਕੁ ਮੇਰੇ ਧਿਆਨ 'ਚ ਆਈਆਂ ਨੇ, ਜਿੰਨੀਆਂ ਕੁ ਉਹਨਾਂ ਨੂੰ ਠੀਕ ਲੱਗੀਆਂ, ਉਹ ਉਹਨਾਂ ਨੇ ਸਰਕਾਰ ਤੋਂ ਮਨਵਾ ਲਈਆਂ ਤੇ ਮੰਨੀਆਂ ਹੋਈਆਂ ਮੰਗਾਂ ਨੇ। ਉਹਦੇ 'ਚ ਕੀ ਗਲਤ ਹੈ, ਕੀ ਠੀਕ ਹੈ, ਇਹ ਕਹਿਣ ਦਾ ਸਾਨੂੰ ਅਖਤਿਆਰ ਹੈ ਨਹੀਂ ਤੇ ਇਹ ਕਹਿਣ ਦਾ ਸਾਨੂੰ ਸ਼ੋਭਦਾ ਵੀ ਨਹੀਂ, ਕਿਉਂਕਿ ਇੱਕ ਜਥੇਬੰਦੀ ਨੇ ਆਪਣੀ ਮਰਜ਼ੀ ਨਾਲ ਫੈਸਲੇ ਕੀਤੇ ਨੇ। ਉਹਨਾਂ ਨੇ ਕੀ ਗਲਤ ਕੀਤਾ, ਕੀ ਨਹੀਂ ਕੀਤਾ, ਸਰਕਾਰ ਨਾਲ ਗੱਲਬਾਤ ਕਿੰਨੀ ਕੁ ਚੱਲੀ ਹੈ, ਉਹਨਾਂ ਨੂੰ ਹੀ ਪਤਾ ਹੈ। ਅਸੀਂ ਇਹਦੇ ਬਾਰੇ ਜ਼ਿਆਦਾ ਕੁਝ ਨਹੀਂ ਕਹਿ ਸਕਦੇ।
ਏਕਤਾ ਦੀ ਲਗਾਤਾਰ ਗੱਲ ਚੱਲ ਰਹੀ ਹੈ, ਆਉਂਦੇ ਦਿਨਾਂ 'ਚ ਇੱਕ ਮੰਚ ਤੇ ਦੇਖਣ ਨੂੰ ਮਿਲਣਗੀਆਂ ਪੰਜਾਬ ਦੇ ਜਿਹੜੇ ਦੋ ਫਾਰਮ ਬਣੇ ਹੋਏ ਆ?
ਅੱਜ ਹੀ ਦੇਖ ਲਓਗੇ ਇੱਕ ਮੰਚ ਤੇ ਤਾਂ ਮੰਚ ਤੇ ਤਾਂ ਐਂ ਦਿਖਦੀਆਂ ਅਸੀਂ ਐ ਸਾਡੀ ਗੋਲੀ ਤਾਂ ਨਹੀਂ ਚੱਲੀ।
ਠੀਕ
ਸੰਸਕਾਰ ਵਾਲੇ ਦਿਨ ਵੀ ਅਸੀਂ ਸਾਰੇ ਇੱਕ ਮੰਚ ਤੇ ਸੀ, ਅੱਜ ਭੋਗ ਹੋਣਾ, ਅੱਜ ਵੀ ਸਾਰੇ ਅਸੀਂ ਇੱਕ ਮੰਚ ਤੇ ਮਿਲਾਂਗੇ।
ਠੀਕ ਹੈ,
ਅਸੀਂ ਇਸ ਤਰ੍ਹਾਂ ਇਕੱਠੇ ਹੋ ਕੇ ਸੰਘਰਸ਼ ਕਰਨਾ ਤੇ ਇਕੱਠੇ ਹੋ ਕੇ ਲੜਨਾ, ਸਾਂਝੀਆਂ ਮੰਗਾਂ ਤੇ ਲੜਨਾ, ਉਹਦੀ ਕੋਸ਼ਿਸ਼ ਲਗਾਤਾਰ ਜਾਰੀ ਹੈ ਸਾਡੀ।
ਠੀਕ ਹੈ।
ਅਸੀਂ ਛੱਬੀ ਨੂੰ ਗਏ ਆ, ਮੁੜ ਕੇ ਫਿਰ ਅਸੀਂ ਇੱਕ ਤਰੀਕ ਨੂੰ ਗਏ ਆ। ਅਸੀਂ ਲਗਾਤਾਰ ਉਹਨਾਂ ਨਾਲ ਦੋ ਤਿੰਨ ਦੋ ਵਾਰ ਰਾਊਂਡ ਸਾਡੇ ਧਨੇਰ ਨਾਲ ਲੱਗੇ, ਇੱਕ ਚੰਡੂਨੀ ਨਾਲ ਲੱਗ ਗਿਆ, ਇੱਕ ਕਾਕਾ ਕੋਰੜਾ ਨਾਲ ਲੱਗ ਗਿਆ। ਅਸੀਂ ਲਿਖਤੀ ਵੀ ਦੇ ਆਏ ਹਾਂ ਅੱਠ ਮੰਗਾਂ ਦੇ ਅੱਠ ਨੁਕਤੇ ਉਹਨਾਂ ਨੂੰ ਵੀ ਇਹਨਾਂ ਮੰਗਾਂ ਤੇ ਵਿਚਾਰ ਕਰੋ। ਉਹ ਸਾਥੀਆਂ ਦਾ ਜਵਾਬ ਇਹ ਹੈ ਵੀ ਅਸੀਂ ਇਹ ਰਾਏ ਕਰਕੇ ਤੁਹਾਨੂੰ ਦੱਸਾਂਗੇ। ਉਹਨਾਂ ਦੀ ਜਵਾਬ ਮੋੜਵਾਂ ਜਵਾਬ ਆਉਂਦਾ ਕਿ ਨਹੀਂ ਆਉਂਦਾ, ਇਹਦਾ ਇੰਤਜ਼ਾਰ ਤਾਂ ਸਾਨੂੰ ਕਰਨਾ ਹੀ ਪੈਣਾ। ਨਾ ਵੀ ਆਇਆ, ਅਸੀਂ ਫੇਰ ਵੀ ਸਾਥੀਆਂ ਕੋਲੇ ਜਾਵਾਂਗੇ ਵੀ ਯਾਰ ਨਹੀਂ ਨਹੀਂ, ਕੁਝ ਨਾ ਕੁਝ ਸੋਚੋ, ਅਸੀਂ ਮੈਕਸੀਮਮ ਨਹੀਂ ਤਾਂ ਮਿਨੀਮਮ ਇੱਕ ਤਾਂ ਜ਼ਰੂਰ ਕਰੋ। ਇਹ ਅਸੀਂ ਉਪਰਾਲਾ ਤੇ ਹਿੰਮਤ ਅਸੀਂ ਛੱਡਾਂਗੇ।
ਹਿੰਮਤ ਦੀ ਤੁਸੀਂ ਗੱਲ ਕਰ ਰਹੇ ਹੋ, ਲਗਾਤਾਰ ਜਿਹੜਾ ਹੈਗਾ ਸਮਝੌਤੇ ਦੀ ਗੱਲ ਚੱਲਦੀ ਹੈ, ਪਰ ਕਿਤੇ ਨਾ ਕਿਤੇ ਜਾ ਕੇ ਫਿਰ ਜਿਹੜੀ ਵਾਪਸ ਮੁੜ ਆਉਂਦੀ ਹੈਗੀ।
ਇਸ ਤਰ੍ਹਾਂ ਹੀ ਹੁੰਦਾ ਜਥੇਬੰਦੀਆਂ 'ਚ, ਘਰਾਂ 'ਚ ਵੀ ਐਂ ਹੋ ਜਾਂਦਾ ਹੁੰਦਾ, ਕਈ ਵਾਰ ਕਿਸੇ ਨਾਲ ਸਮਝੌਤਾ ਵੀ ਹੋ ਜਾਂਦਾ, ਮਗਰੋਂ ਟੁੱਟ ਜਾਂਦਾ, ਪਰ ਉਪਰਾਲਾ ਨਹੀਂ ਛੱਡਣਾ ਚਾਹੀਦਾ, ਹਿੰਮਤ ਨਹੀਂ ਛੱਡਣੀ ਚਾਹੀਦੀ। ਇਹਦੇ ਸਿੱਟੇ ਚੰਗੇ ਨਿਕਲਦੇ ਨੇ, ਇਹ ਪੋਜ਼ੀਟਿਵ ਹੀ ਹੈ।
Thank you.